ਜਿਵੇਂ ਇਹ ਰਸਤਾ, ਇੱਥੇ ਕਿਸੇ ਪ੍ਰਕਾਰ ਦੀ ਕੋਈ ਲਾਲ ਬੱਤੀ ਨਹੀਂ। ਜਦੋਂ ਤੁਸੀਂ ਇਹ ਰਸਤੇ ਨੂੰ ਕ੍ਰਾਸ ਕਰੋਗੇ, ਇੱਧਰਲੀ ਸਾਈਡ ਤੋਂ ਭਾਵੇਂ ਕਿੰਨੀ ਮਹਿੰਗੀ ਗੱਡੀ ਵਾਲਾ ਆਵੇ ਤਾਂ ਉਹਨੂੰ ਇੱਥੇ ਰੋਕਣਾ ਹੀ ਪਵੇਗਾ, ਜੇ ਤੁਸੀਂ ਇਹ ਰਸਤਾ ਕ੍ਰਾਸ ਕਰ ਰਹੇ ਹੋ। ਇੱਕ ਸਭ ਤੋਂ ਵਧੀਆ ਚੀਜ਼ ਇੱਥੇ ਹੋਰ ਕੀ ਆ, ਜਿਹੜਾ ਪੈਦਲ ਜਾ ਰਿਹਾ ਉਹਦੇ ਕੰਨੀ ਇੰਨਾ ਧਿਆਨ ਰੱਖਿਆ ਜਾਂਦਾ, ਜਿੱਥੇ ਕੋਈ ਲਾਲ ਬੱਤੀ ਸਿਗਨਲ ਨਹੀਂ ਹੈਗਾ, ਲੋਕਲ ਰਸਤੇ ਨੇ, ਜਦੋਂ ਤੁਸੀਂ ਪੈਦਲ ਵਿਅਕਤੀ ਰਸਤੇ ਨੂੰ ਕ੍ਰਾਸ ਕਰਦਾ ਨਾ, ਚਾਹੇ ਮਰਸਡੀ ਗੱਡੀ ਵਾਲਾ ਹੋਵੇ, ਜੈਗੁਆਰ ਵਾਲਾ ਹੋਵੇ, ਜਿੰਨੀ ਮਰਜ਼ੀ ਲਗਜ਼ਰੀ ਗੱਡੀ ਵਾਲਾ ਹੋਵੇ, ਤਾਂ ਉਸ ਨੂੰ ਆਪਣਾ ਜਿਹੜੀ ਕਾਰ ਆ ਉਹ ਖੜਾਉਣੀ ਪਏਗੀ। ਪਹਿਲ ਇੱਥੇ ਪੈਦਲ ਵਾਲਿਆਂ ਨੂੰ ਦਿੱਤੀ ਜਾਂਦੀ ਆ। ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਨੇ ਬਹੁਤ ਹੀ ਵਧੀਆ ਰੂਲ ਬਣਾਏ ਨੇ। ਪੈਦਲ ਵਾਲੇ ਜਿਹੜੇ ਵਿਅਕਤੀ ਨੂੰ ਆ ਪਹਿਲ ਦਿੱਤੀ ਜਾਂਦੀ ਆ। ਆਪਣੇ ਕੀ ਹੁੰਦਾ, ਆਪਣੇ ਪੈਦਲ ਵਾਲੇ ਨੂੰ ਕੋਈ ਪੁੱਛਦਾ ਨਹੀਂ ਹੈਗਾ, ਪਰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ, ਜੋ ਤੁਸੀਂ ਲੋਕਲ ਰਸਤੇ ਨੂੰ ਕ੍ਰਾਸ ਕਰਦੇ ਹੋ ਤਾਂ ਕਾਰ ਵਾਲਾ ਸਪੈਸ਼ਲੀ ਗੱਡੀ ਨੂੰ ਖੜ੍ਹਾ ਕੇ ਤੁਹਾਡੇ ਕਨੀ ਵੱਲ ਸਮਾਈਲ ਦੇ ਕੇ ਇਸ਼ਾਰਾ ਕਰੂਗਾ ਕਿ ਭਾਈ ਤੂੰ ਕ੍ਰਾਸ ਕਰ ਲਾ। ਕਾਰ ਵਾਲੇ ਨੂੰ ਰੁਕਣਾ ਪਊਗਾ ਜੇ ਤੁਸੀਂ ਪੈਦਲ ਜਾ ਰਹੇ ਹੋ, ਰਸਤੇ ਨੂੰ ਕ੍ਰਾਸ ਕਰ ਰਹੇ ਹੋ, ਜਿੱਥੇ ਕੋਈ ਵੀ ਟ੍ਰੈਫਿਕ ਲਾਈਟ ਵਗੈਰਾ ਨਹੀਂ ਲੱਗੀ ਹੁੰਦੀ। ਤਾਂ ਕਹਿ ਸਕਦੇ ਹਾਂ ਬਹੁਤ ਹੀ ਵਧੀਆ ਇੱਥੋਂ ਦੀਆਂ ਸਰਕਾਰਾਂ ਨੇ ਵਿਅਕਤੀਆਂ ਦੀਆਂ ਸੇਫਟੀ ਨੂੰ ਰੱਖਦੇ ਹੋਏ ਰੋਡ ਸੇਫਟੀ ਦੇ ਲਈ ਬਹੁਤ ਹੀ ਵਧੀਆ ਰੂਲ ਬਣਾਏ ਹੋਏ ਨੇ।